ਸਤਿ ਸ਼੍ਰੀ ਅਕਾਲ ਜੀ, ਮੈਂ Bajwa Boutique ਤੋਂ, ਬਰਨਾਲਾ ਸਿਟੀ ਤੋਂ। ਹਰ ਰੋਜ਼ ਦੀ ਤਰ੍ਹਾਂ ਅੱਜ ਆਪਾਂ ਇੱਕ ਹੋਰ ਨਿਊ ਵੀਡੀਓ ਲੈ ਕੇ ਆਏ ਹਾਂ। ਅੱਜ ਵਾਲੀ ਵੀਡੀਓ ਦੇ ਵਿੱਚ ਆਪਾਂ ਕਢਾਈ ਵਾਲੇ ਸੂਟ ਲੈ ਕੇ ਆਏ ਹਾਂ, ਜਿੱਦਾਂ ਕਿ ਆਪਾਂ ਡੇਲੀ ਸੂਟ ਲੈ ਕੇ ਆਉਣੇ ਆ ਜੀ। ਸੋ ਤੁਸੀਂ ਵੀਡੀਓ ਦੇ ਨਾਲ ਐਂਡ ਤੱਕ ਬਣੇ ਰਹੋ। ਆਪਾਂ ਫੈਬਰਿਕ ਡਿਟੇਲ, ਪ੍ਰਾਈਸ ਸਭ ਕੁਝ ਵੀਡੀਓ ਦੇ ਵਿੱਚ ਹੀ ਮੈਂਸ਼ਨ ਕਰਾਂਗੇ ਜੀ। ਇਸ ਵਾਰ ਆਪਾਂ ਆਰੀ ਦੇ ਵਰਕ ਵਾਲੇ ਐਂਡ ਔਰਗੈਂਜਾ ਦੇ ਸਟੱਫ ਦੇ ਉੱਪਰ ਵਰਕ ਕੀਤੇ ਹੋਏ ਸੂਟ ਲੈ ਕੇ ਆਏ ਆ। ਸੋ ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਣਾ, ਸਕਿਪ ਨਹੀਂ ਕਰਨਾ ਜੀ। ਵੀਡੀਓ ਨੂੰ ਦੇਖਣ ਦੇ ਨਾਲ ਨਾਲ ਆਪਣੇ YouTube channel ਨੂੰ ਸਬਸਕ੍ਰਾਈਬ ਵੀ ਕਰ ਲਿਓ, ਤਾਂ ਜੋ ਜਿਹੜੀ ਵੀ ਆਪਾਂ ਵੀਡੀਓ ਨਿਊ ਅਪਲੋਡ ਕਰੀਏ, ਜਲਦੀ ਤੋਂ ਜਲਦੀ ਤੁਹਾਡੇ ਤੱਕ ਪਹੁੰਚ ਸਕੇ ਜੀ। ਚਲੋ ਜੀ, ਹੁਣ ਆਉਣੇ ਆਪਾਂ ਸੂਟਾਂ ਵੱਲ, ਕਿਹੜੇ ਸੂਟ ਕਿੰਨੀ ਰੇਂਜ ਦੇ ਵਿੱਚ ਰੈਡੀ ਕੀਤੇ ਨੇ। ਸੋ ਆਪਾਂ ਫਸਟ ਸੂਟ ਇਸ ਤੋਂ ਸਟਾਰਟ ਕਰਦੇ ਹਾਂ ਜੀ। ਇਹ ਆਪਾਂ ਨੇ ਔਰਗੈਂਜਾ ਦੇ ਸਟੱਫ ਦੇ ਉੱਪਰ ਰੈਡੀ ਕੀਤਾ ਹੈ। ਤੁਸੀਂ ਦੇਖ ਸਕਦੇ ਹੋ, ਸਾਰੀ ਸ਼ਰਟ ਦੇ ਉੱਪਰ, ਫਰੰਟ ਦੇ ਉੱਪਰ ਵਰਕ ਹੋਇਆ ਹੋਇਆ ਹੈਗਾ। ਤੁਸੀਂ ਦੇਖ ਸਕਦੇ ਹੋ, ਵਰਕ ਦੀ ਫਿਨਿਸ਼ਿੰਗ ਚੈੱਕ ਕਰ ਸਕਦੇ ਹੋ ਵੀਰੇ। ਇਹ ਵਾਲਾ ਸੂਟ ਆ ਜਿਹੜਾ ਵਿਸਕੋਸ ਵਾਲੀ ਔਰਗੈਂਜਾ ਲਗਾਈ ਹੋਈ ਹੈਗੀ, ਇਹਦੀਆਂ ਬਾਹਾਂ ਦੇ ਉੱਪਰ ਵੀ ਕੰਮ ਹੋਇਆ ਹੋਇਆ। ਮੈਂ ਤੁਹਾਨੂੰ ਬਾਹਾਂ ਦਾ ਵਰਕ ਵੀ ਦਿਖਾ ਦੇਣੀ ਆ। ਇਹ ਵਾਲਾ ਆ ਗਿਆ ਜੀ ਬਾਹਾਂ ਦਾ ਵਰਕ, ਤੁਸੀਂ ਦੇਖ ਸਕਦੇ ਹੋ। ਇਹ ਵਾਲਾ ਬਾਹਾਂ ਦਾ ਵਰਕ ਆ ਗਿਆ, ਬਾਹਾਂ ਦੇ ਉੱਪਰ ਵੀ ਕੰਮ ਹੋਇਆ ਹੋਇਆ, ਬਹੁਤ ਸੋਹਣਾ ਕੰਮ ਹੋਇਆ, ਸਾਫ ਸੁਥਰਾ ਜਿਹਾ ਕੰਮ ਹੋਇਆ ਹੋਇਆ, ਤੁਸੀਂ ਦੇਖ ਸਕਦੇ ਹੋ। ਇਹ ਆ ਗਿਆ ਬਾਹਾਂ ਦਾ ਕੰਮ, ਇਹ ਆ ਗਿਆ ਸ਼ਰਟ ਦੀ ਫਰੰਟ। ਪ੍ਰਾਈਸ ਇਹਦਾ ਬਹੁਤ ਘੱਟ ਹੈ ਜੀ। ਇੱਕ ਮਿੰਟ, ਆ ਗਈ ਜੀ ਸ਼ਰਟ ਦੀ ਫਰੰਟ। ਪ੍ਰਾਈਸ ਇਹਦਾ ਬਹੁਤ ਘੱਟ ਹੈ, ਪ੍ਰਾਈਸ ਸਿਰਫ 850 ਰੁਪਏ ਦੇ ਵਿੱਚ ਰੈਡੀ ਟੂ ਡਿਸਪੈਚ ਆ। ਵਿਸਕੋਸ ਔਰਗੈਂਜਾ ਦੇ ਉੱਪਰ ਰੈਡੀ ਕੀਤਾ ਹੈ, ਬਿਲਕੁਲ ਸੌਫਟ ਵਾਲੀ ਔਰਗੈਂਜਾ ਹੁੰਦੀ ਹੈ। ਕਈ ਮੇਰੀ ਭੈਣਾਂ ਦਾ ਰਹਿੰਦਾ ਹੁੰਦਾ ਵੀ ਇੱਕ ਹਾਰਡ ਜਿਹੀ ਔਰਗੈਂਜਾ ਹੁੰਦੀ ਹੈ, ਬਿਲਕੁਲ ਵੀ ਨਹੀਂ ਜੀ, ਇਹ ਬਿਲਕੁਲ ਸੌਫਟ ਵਾਲੀ ਔਰਗੈਂਜਾ ਲਗਾਈ ਹੋਈ ਹੈ ਆਪਣੀ। ਫਸਟ ਸੂਟ ਆ ਜਿਹੜਾ ਆਪਣੇ ਕੋਲੇ ਇਹ ਵਾਲਾ ਆ ਗਿਆ ਜੀ। ਸੈਕਿੰਡ ਸੂਟ ਆ ਜਿਹੜਾ ਆਪਾਂ ਤੁਹਾਨੂੰ ਦਿਖਾਉਂਦੇ ਆ, ਇਹ ਪਿਓਰ ਕਾਟਨ ਦੇ ਸਟੱਫ ਦੇ ਉੱਪਰ ਰੈਡੀ ਕੀਤਾ ਹੋਇਆ ਸੂਟ ਹੈ ਜੀ। ਹਾਂਜੀ, ਇਹ ਵਾਲਾ, ਇਹਨੂੰ ਆਪਾਂ ਨਾ ਕੋਰਡ ਸੈੱਟ ਬਣਾ ਸਕਦੇ ਆ, ਜਿੱਦਾਂ ਆਪਾਂ ਅੱਜ ਕੱਲ ਸ਼ਾਰਟ ਸ਼ਰਟ ਨਾਲ ਵੀ ਬਣਦੇ ਆ। ਇਹ ਵੀ ਮੈਨੂੰ ਬਹੁਤ ਸੋਹਣਾ ਪਰਸਨਲੀ ਡਿਜ਼ਾਈਨ ਲੱਗਿਆ, ਤੁਸੀਂ ਦੇਖ ਸਕਦੇ ਹੋ। ਇਹਨੂੰ ਆਪਾਂ ਸ਼ਾਰਟ ਲੈਂਥ ਨਾਲ ਪਿਓਰ ਕਾਟਨ ਦੀ ਇਹਦੇ ਨਾਲ ਜਿਹੜੀ ਹੈਗੀ ਸ਼ਰਟ ਲਗਾਈ ਹੋਈ ਆ। ਇਹਦੀ ਬਾਟਮ ਜਿਹੜੀ ਹੈਗੀ ਆ, ਬਹੁਤ ਸੋਹਣੀ ਡਿਜ਼ਾਈਨਿੰਗ ਹੋਈ ਹੋਈ ਆ, ਤੁਸੀਂ ਦੇਖ ਸਕਦੇ ਹੋ। ਇਹਨੂੰ ਆਪਾਂ ਐਦਾਂ ਬਾਟਮ ਬਣਾ ਸਕਦੇ ਆ ਜਾਂ ਇਹਦਾ ਪਲਾਜੋ ਬਣਾ ਸਕਦੇ ਆ। ਔਰਗੈਂਜਾ ਦਾ ਪੈਚ ਲਗਾ ਕੇ ਜਿਹੜਾ ਬਾਟਮ ਵਰਕ ਹੋਈ ਹੋਈ ਆ। ਇੱਕ ਵਾਰ ਮੈਂ ਤੁਹਾਨੂੰ ਪ੍ਰੋਪਰ ਧਰ ਕੇ ਵੀ ਦਿਖਾ ਦਿੰਦੀ ਹਾਂ ਜੀ, ਇੱਧਰ ਸਾਈਡ ਤੇ ਕਰਕੇ। ਇਹ ਦੇਖੋ ਜੀ, ਇਹ ਬਣੂਗਾ ਐਦਾਂ। ਇਹ ਆ ਗਈ ਇਹਦੀ ਸ਼ਰਟ ਭੈਣੋ, ਇਹ ਆ ਗਈ ਇਹਦੀ ਬਾਟਮ। ਬਾਟਮ ਦੇ ਉੱਪਰ ਦੇਖੋ ਜੀ ਤੁਸੀਂ, ਬਹੁਤ ਹੀ ਸੋਹਣਾ ਔਰਗੈਂਜਾ ਦਾ ਪੈਚ ਲਗਾ ਕੇ ਕੰਮ ਹੋਇਆ ਹੋਇਆ ਹੈਗਾ। ਇਹ ਜਿਹੜੀ ਬਾਟਮ ਹੈਗੀ ਆ, ਬਾਟਮ ਜਿਹੜੀ ਪਿਓਰ ਕਾਟਨ ਦੀ ਬਾਟਮ ਆ ਜੀ।
ਹਾਂਜੀ, ਪਿਓਰ ਕਾਟਨ ਦੀ ਬਾਟਮ ਹੈ। ਇਹਦਾ ਸਿੱਧਾ ਪਾਸਾ ਇਹ ਵਾਲਾ ਹੈਗਾ, ਸੌਰੀ, ਉਹ ਪੁੱਠੇ ਦੀ ਤਹਿ ਲੱਗੀ ਹੋਈ ਸੀਗੀ। ਤੇ ਪਿਓਰ ਕਾਟਨ ਦੀ ਬਾਟਮ ਲੱਗੀ ਹੋਈ ਹੈਗੀ ਤੇ ਪਿਓਰ ਕਾਟਨ ਦੀ ਹੀ ਸ਼ਰਟ ਆ। ਇੱਕ ਵਾਰ ਮੈਂ ਤੁਹਾਨੂੰ ਬਿਲਕੁਲ ਓਪਨ ਕਰਕੇ ਦਿਖਾ ਦਿੰਦੀ ਹਾਂ ਜੀ। ਲਓ, ਇਹ ਇਹਦੀ ਸ਼ਰਟ ਆ ਗਈ। ਸ਼ਰਟ ਦੇ ਉੱਪਰ ਵੀ ਸ਼ਾਰਟ ਸ਼ਰਟ ਦੇ ਨਾਲ ਤੁਸੀਂ ਸ਼ਰਟ ਬਣਾ ਸਕਦੇ ਹੋ। ਅਗਰ ਤੁਸੀਂ ਲੌਂਗ ਦੇ ਨਾਲ ਬਣਾਉਣੀ ਹੈ, ਲੌਂਗ ਦੇ ਨਾਲ ਵੀ ਬਣਾ ਸਕਦੇ ਹੋ। ਉਹ ਆਪਣੀ ਤੁਹਾਡੀ ਮਰਜ਼ੀ ਹੈ, ਜਿੱਦਾਂ ਵੀ ਤੁਸੀਂ ਬਣਾਉਣਾ ਚਾਹੋ ਜੀ। ਇਹ ਸੂਟ ਵੀ ਆਪਣੇ ਕੋਲੇ ਰੈਡੀ ਟੂ ਡਿਸਪੈਚ ਹੈ, ਸਿਰਫ 1300 ਰੁਪਏ ਦੇ ਵਿੱਚ ਰੈਡੀ ਟੂ ਡਿਸਪੈਚ ਆ। ਕਈ ਮੇਰੀਆਂ ਭੈਣਾਂ ਦੇ ਮੈਸੇਜ ਆਉਂਦੇ ਨੇ ਵੀ ਜੇ ਅਸੀਂ ਕੱਲੀ ਬਾਟਮ ਲੈਣੀ ਹੋਵੇ, ਕੱਲੀ ਬਾਟਮ ਮਿਲ ਜੂ? ਬਿਲਕੁਲ ਜੀ, ਹਾਂਜੀ, ਤੁਸੀਂ ਸਾਡੇ ਕੋਲੋਂ ਕੱਲੀ ਬਾਟਮ ਲੈ ਸਕਦੇ ਹੋ। ਜਿਹੜਾ ਸਿੰਗਲ ਬਾਟਮ ਦਾ ਪ੍ਰਾਈਸ ਰਹੂਗਾ, ਸਿੰਗਲ ਬਾਟਮ ਦਾ ਪ੍ਰਾਈਸ ਸਿਰਫ 750 ਰੁਪਏ ਦੇ ਵਿੱਚ ਰੈਡੀ ਟੂ ਡਿਸਪੈਚ ਆ। ਅਗਰ ਤੁਸੀਂ ਕੱਲੀ ਬਾਟਮ ਲੈਣਾ ਚਾਹੁੰਦੇ ਹੋ, ਇਹ ਬਾਟਮ ਦੇ ਵਿੱਚ ਅਲੱਗ-ਅਲੱਗ ਡਿਜ਼ਾਈਨ ਆਉਂਦੇ ਨੇ, ਉਹਦੀ ਵੀ ਆਪਾਂ ਜਲਦੀ ਹੀ ਵੀਡੀਓ ਅਪਲੋਡ ਕਰਾਂਗੇ ਜੀ। ਫਿਲਹਾਲ ਆਪਾਂ ਨੇ ਇਹ ਵਾਲੇ ਸੂਟਾਂ ਦੇ ਨਾਲ ਇਹ ਵਾਲੀ ਬਾਟਮ ਲਗਾਈ ਹੋਈ ਹੈ। ਸੋ ਕਿਸੇ ਵੀ ਭੈਣ ਨੂੰ ਪਸੰਦ ਆਉਂਦਾ ਤਾਂ ਤੁਸੀਂ ਸਾਡੇ ਨੰਬਰ ਤੇ ਸਕਰੀਨਸ਼ਾਟ ਲੈ ਕੇ ਜਿਹੜਾ ਤੁਸੀਂ ਭੇਜ ਸਕਦੇ ਹੋ ਜੀ। ਸੈਕਿੰਡ ਸੂਟ ਹੈ ਜਿਹੜਾ ਆਪਣਾ ਬਹੁਤ ਹੀ ਹਿੱਟ ਆਰਟੀਕਲ ਰਿਹਾ ਜੀ। ਇਹ ਆਪਾਂ ਨੇ ਬਰਬਰੀ ਦੇ ਸਟੱਫ ਦੇ ਉੱਪਰ ਰੈਡੀ ਕੀਤਾ ਹੋਇਆ ਹੈਗਾ। ਇਹ ਆਪਾਂ ਲਾਸਟ ਈਅਰ ਵੀ ਕੀਤਾ ਸੀ, ਲਾਸਟ ਤੋਂ ਲਾਸਟ ਈਅਰ ਵੀ ਕੀਤਾ, ਇਸ ਵਾਰ ਵੀ ਆਪਾਂ ਨੇ ਬਹੁਤ ਸੂਟ ਰੈਡੀ ਕੀਤੇ ਨੇ ਜੀ। ਇਹ ਬਹੁਤ ਹੀ ਸੋਹਣੀ ਡਿਜ਼ਾਈਨਿੰਗ ਹੈ, ਇਹਦੀਆਂ ਬਾਹਾਂ ਬਹੁਤ ਹੈਵੀ ਬਣੀਆਂ ਹੋਈਆਂ ਨੇ। ਮੈਂ ਤੁਹਾਨੂੰ ਦਿਖਾਉਣੀ ਹੈ ਇੱਕ ਵਾਰ। ਹਾਂਜੀ, ਇਹ ਵਾਲਾ ਸੂਟ ਇਹ ਬਰਬਰੀ ਦੇ ਉੱਪਰ ਆਪਣਾ ਰੈਡੀ ਕੀਤਾ ਹੋਇਆ, ਤੁਸੀਂ ਦੇਖ ਸਕਦੇ ਹੋ ਇਹਦਾ ਵਰਕ ਵਗੈਰਾ। ਇਹਦਾ ਆਹ ਥ੍ਰੈਡ ਆ ਜਿਹੜਾ ਨਾਲ ਦਾ ਯੂਜ਼ ਕੀਤਾ ਹੋਇਆ ਹੈਗਾ, ਆਹ ਮਲਟੀ ਕਲਰ ਦਾ ਇਹਦੇ ਉੱਪਰ ਵਰਕ ਲਗਾ ਕੀਤਾ ਹੋਇਆ ਹੈਗਾ। ਬਹੁਤ ਹੀ ਸੋਹਣਾ ਵਰਕ ਹੋਇਆ, ਬਹੁਤ ਹੀ ਪਿਆਰਾ ਸੂਟ ਬਣ ਕੇ ਇਹ ਵਾਲਾ ਰੈਡੀ ਹੋਇਆ ਹੈਗਾ। ਇਹਦੀਆਂ ਬਾਹਾਂ ਫੁੱਲ ਹੈਵੀ ਬਾਜੂ ਰੈਡੀ ਕੀਤੀਆਂ ਨੇ। ਬਾਜੂ ਵੀ ਮੈਂ ਤੁਹਾਨੂੰ ਇੱਕ ਵਾਰ ਚੈੱਕ ਕਰਵਾ ਦੇਣੀ ਹੈ ਜੀ। ਤੁਸੀਂ ਬਾਜੂ ਆਹ ਦੇਖੋ ਜੀ, ਬਾਜੂ ਵੀ ਇਹਦੀਆਂ ਬਹੁਤ ਸੋਹਣੀਆਂ ਰੈਡੀ ਹੋਈਆਂ ਹੋਈਆਂ ਨੇਗੀਆਂ, ਫੁੱਲ ਹੈਵੀ ਬਾਜੂ ਨੇ। ਇਹਦਾ ਪ੍ਰਾਈਸ ਵੀ ਜਿਹੜਾ ਬਰਬਰੀ ਦੇ ਉੱਪਰ ਰੈਡੀ ਕੀਤਾ ਹੋਇਆ ਸਿਰਫ 1000 ਰੁਪਏ ਦੇ ਵਿੱਚ ਰੈਡੀ ਟੂ ਡਿਸਪੈਚ ਹੈ, ਡਿਸਕਾਊਂਟ ਦੇ ਉੱਪਰ ਲਗਾਇਆ ਹੋਇਆ ਜੀ। ਇਹ ਸੂਟ ਵੀ ਆਪਣਾ 999 ਰੁਪਿਆਂ ਦੇ ਵਿੱਚ ਰੈਡੀ ਟੂ ਡਿਸਪੈਚ ਹੈ, ਬਰਬਰੀ ਦਾ ਸਟੱਫ ਆ। ਸ਼ਰਟ ਦੀ ਫਰੰਟ ਫੁੱਲ ਹੈਵੀ ਬਣੀ ਹੋਈ ਹੈ ਜੀ, ਬਾਹਾਂ ਵੀ ਫੁੱਲ ਹੈਵੀ ਬਣੀਆਂ ਹੋਈਆਂ ਨੇ ਇਸ ਸੂਟ ਦੀਆਂ। ਸਟੱਫ ਬਹੁਤ ਹੀ ਸੋਹਣਾ, ਕੋਈ ਲਾਈਨਿੰਗ ਲਗਾਉਣ ਦੀ ਲੋੜ ਨਹੀਂ। ਤੁਸੀਂ ਦੇਖ ਸਕਦੇ ਹੋ, ਇੱਕ ਵਾਰ ਮੈਂ ਤੁਹਾਨੂੰ ਬਿਲਕੁਲ ਕਲੋਜ਼ ਤੋਂ ਵੀ ਸਟੱਫ ਦਿਖਾ ਦੇਣੀ ਹੈ। ਬਹੁਤ ਹੀ ਸੋਹਣਾ ਸਟੱਫ ਹੈਗਾ ਭੈਣੋ। ਜੇ ਕਿਸੇ ਨੂੰ ਪਸੰਦ ਆਉਂਦਾ ਗਾ ਤਾਂ ਤੁਸੀਂ ਮੇਰੇ ਨੰਬਰ ਤੇ ਮੈਨੂੰ ਸਕਰੀਨਸ਼ਾਟ ਲੈ ਕੇ ਜਿਹੜਾ ਭੇਜ ਸਕਦੇ ਹੋ ਜੀ। ਇੱਕ ਆਪਣਾ ਇਹ ਸੂਟ ਆ ਗਿਆ ਜੀ, ਇਹ ਆਪਾਂ ਨੇ ਆਰੀ ਦੇ ਉੱਪਰ ਰੈਡੀ ਕੀਤਾ ਹੈਗਾ। ਇਹ ਏ ਸ਼ੇਪ ਦੇ ਵਿੱਚ ਨਾ ਜਿਹੜਾ ਆਪਾਂ ਨੇ ਸ਼ਰਟ ਆ ਤਿਆਰ ਕੀਤੀ ਹੋਈ ਹੈ ਜੀ।
ਹਾਂਜੀ, ਇਹ ਏ ਸ਼ੇਪ ਦੇ ਵਿੱਚ ਆਪਾਂ ਨੇ ਸ਼ਰਟ ਬਣਾਈ ਹੋਈ ਹੈ, ਤੁਸੀਂ ਦੇਖ ਸਕਦੇ ਹੋਗੇ। ਆਰੀ ਦੇ ਨਾਲ ਕੰਮ ਹੋਇਆ ਹੋਇਆ ਹੈਗਾ। ਇਹਦੀ ਸ਼ਰਟ ਦੀ ਫਰੰਟ ਬੈਕ ਦੋਨੋਂ ਰੈਡੀ ਹੋਈਆਂ ਹੋਈਆਂ ਨੇ ਐਂਡ ਬਾਹਾਂ ਵੀ ਦੇ ਉੱਪਰ ਵੀ ਵਰਕ ਕੀਤਾ। ਵਰਕ ਤੁਸੀਂ ਇੱਕ ਵਾਰ ਕਲੋਜ਼ ਤੋਂ ਵੀ ਦੇਖ ਲਓ ਜੀ, ਬਹੁਤ ਹੀ ਸੋਹਣਾ ਆਰੀ ਦੇ ਨਾਲ ਜਿਹੜਾ ਸਾਫ ਸੁਥਰਾ ਜਿਹਾ ਜਿਹੜਾ ਆਪਣਾ ਕੰਮ ਕੀਤਾ ਹੋਇਆ ਹੈਗਾ। ਤੇ ਇਹ ਵਾਲਾ ਆ ਗਿਆ, ਦੇਖੋ ਇੱਧਰ ਵੀ ਦੇਖੋ ਤੁਸੀਂ, ਕੰਮ ਬਹੁਤ ਹੀ ਸੋਹਣਾ ਸਾਫ ਸੁਥਰਾ ਜਿਹਾ ਕੰਮ। ਇਹ ਸੂਟ ਜਿਹੜਾ ਆਪਾਂ ਨੇ ਹੈਗਾ ਜੂਟ ਦੇ ਉੱਪਰ ਰੈਡੀ ਕੀਤਾ ਹੋਇਆ ਜੀ, Burberry, sorry, only jute fabric ਦੇ ਉੱਪਰ ਰੈਡੀ ਕੀਤਾ, ਕਾਟਨ ਜੂਟ ਜਿਹਨੂੰ ਬੋਲ ਜਾਂਦੇ ਆ ਜੀ। ਬਹੁਤ ਹੀ ਸੋਹਣਾ ਸਟੱਫ ਆ, ਕਲਰ ਵੀ ਬਹੁਤ ਪਿਆਰਾ ਹੈਗਾ। ਇਹ ਸੂਟ ਜਿਹੜਾ ਆਪਣੇ ਕੋਲੇ ਰੈਡੀ ਹੋ ਕੇ ਸ਼ਰਟ ਦੀ ਫਰੰਟ ਬੈਕ ਬਾਹਾਂ ਦੇ ਉੱਪਰ ਵਰਕ ਹੋ ਕੇ ਆਪਾਂ ਨੂੰ ਪਿਆ ਜੀ 2500 ਰੁਪਏ ਦੇ ਵਿੱਚ, ਰੈਡੀ ਟੂ ਡਿਸਪੈਚ ਹੈ। ਅਗਰ ਕੋਈ ਮੇਰੀ ਭੈਣ ਲੈਣਾ ਚਾਹੁੰਦੀ ਹੈ ਤਾਂ ਸਾਡੇ ਕੋਲੋਂ ਦੁਬਾਰਾ ਵੀ ਰੈਡੀ ਕਰਵਾ ਸਕਦੇ ਹੋ। ਜਿੰਨੇ ਵੀ ਆਪਾਂ ਇਹ ਵਾਲਾ ਡਿਜ਼ਾਈਨ ਦਿਖਾਇਆ ਹੈਗਾ, ਇਹ ਵਾਲੇ ਡਿਜ਼ਾਈਨ ਨੂੰ ਤੁਸੀਂ ਕਿਸੇ ਵੀ ਕਲਰ ਦੇ ਉੱਪਰ, ਕਿਸੇ ਵੀ ਫੈਬਰਿਕ ਦੇ ਉੱਪਰ ਸਾਡੇ ਕੋਲੋਂ ਕਸਟਮਾਈਜ਼ ਜਿਹੜਾ ਕਰਵਾ ਸਕਦੇ ਹੋ ਜੀ, ਕਿਉਂਕਿ ਇਹਦਾ ਪ੍ਰਾਈਸ ਸੇਮ ਹੀ ਰਹੂਗਾ ਜੀ। ਕਿਸੇ ਮਰਜ਼ੀ ਫੈਬਰਿਕ ਦੇ ਉੱਪਰ, ਕਿਸੇ ਮਰਜ਼ੀ ਕਲਰ ਦੇ ਉੱਪਰ ਤੁਸੀਂ ਸਾਡੇ ਕੋਲ ਇਹ ਵਾਲਾ ਸੂਟ ਹੈ ਜਿਹੜਾ ਡਿਜ਼ਾਈਨ ਕਰਵਾ ਸਕਦੇ ਹੋ ਜੀ। ਹਾਂਜੀ, ਇੱਕ ਆਪਣਾ ਇਹ ਵਾਲਾ ਫੈਬਰਿਕ ਆ ਸੂਟ ਆ ਗਿਆ। ਇਹ ਆਪਣੇ ਖਾਦੀ ਸਿਲਕ ਦੇ ਉੱਪਰ ਰੈਡੀ ਕੀਤਾ ਹੈਗਾ ਵੀਰੇ। ਇਹ ਆਪਾਂ ਨੇ ਖਾਦੀ ਸਿਲਕ ਦੇ ਉੱਪਰ ਰੈਡੀ ਕੀਤਾ ਹੋਇਆ ਹੈਗਾ, ਤੁਸੀਂ ਦੇਖ ਸਕਦੇ ਹੋ। ਮੇਰੇ ਥੋੜਾ ਜਿਹਾ ਘੇਰਾ ਵੱਡਾ ਹੈਗਾ, ਕਿਉਂਕਿ ਇਹਦਾ ਘੇਰਾ ਜਿਹੜਾ ਹੈਗਾ ਨਾ 20 ਇੰਚ ਘੇਰੇ ਦੇ ਵਿੱਚ ਆਪਾਂ ਨੇ ਰੈਡੀ ਕੀਤਾ ਹੋਇਆ ਹੈਗਾ। ਐਵੇਂ ਦਾ ਹੀ ਘੇਰਾ ਆਪਾਂ ਨੇ ਸ਼ਰਟ ਦੀ ਫਰੰਟ ਦੇ ਉੱਪਰ ਰੈਡੀ ਕੀਤਾ, ਬੈਕ ਦੇ ਉੱਪਰ ਰੈਡੀ ਕੀਤਾ। ਬਹੁਤ ਹੀ ਸੋਹਣਾ ਇਹਦਾ ਨੈਕ ਬਣਾਇਆ ਹੋਇਆ, ਤੁਸੀਂ ਨੈਕ ਵੀ ਦੇਖ ਸਕਦੇ ਹੋ। ਨੈਕ ਦੇ ਉੱਪਰ ਵੀ ਬਹੁਤ ਸੋਹਣਾ ਕੰਮ ਕੀਤਾ। ਸਾਰੀ ਸ਼ਰਟ ਦੇ ਵਿੱਚ ਐਵੇਂ ਦੀ ਬੂਟੀ ਬਣੀ ਹੋਈ ਹੈ ਜੀ। ਇਹ ਹੈਗਾ ਜਿਹੜਾ ਖਾਦੀ ਸਿਲਕ ਦੇ ਉੱਪਰ ਰੈਡੀ ਕੀਤਾ। ਇਹਦੀਆਂ ਬਾਹਾਂ ਦੇ ਉੱਪਰ ਵੀ ਬਹੁਤ ਸੋਹਣਾ ਕੰਮ ਹੋਇਆ ਹੋਇਆ। ਬਾਹਾਂ ਦਾ ਕੰਮ ਵੀ ਤੁਸੀਂ ਦੇਖ ਸਕਦੇ ਹੋ। ਇਹ ਵਾਲਾ ਬਾਹਾਂ ਦੇ ਉੱਪਰ ਕੰਮ ਆ ਗਿਆ ਜੀ। ਪੌਂਚਿਆਂ ਦੇ ਉੱਪਰ ਵੀ ਜਿਹੜਾ ਵਰਕ ਕੀਤਾ ਹੋਇਆ ਹੈਗਾ, ਬਾਹਾਂ ਦੇ ਉੱਪਰ ਵੀ ਕੰਮ ਆ, ਪੌਂਚਿਆਂ ਦੇ ਉੱਪਰ ਵੀ ਕੰਮ ਆ ਜੀ। ਸ਼ਰਟ ਦੀ ਫਰੰਟ ਦੇ ਉੱਪਰ ਵੀ ਆਪਣੇ ਵਰਕ ਕੀਤਾ ਤੇ ਬੈਕ ਦੇ ਉੱਪਰ ਵੀ ਵਰਕ ਕੀਤਾ। ਫੈਬਰਿਕ ਜਿਹੜੀ ਹੈਗੀ ਹੈਗੀ ਖਾਦੀ ਸਿਲਕ, ਇੱਕ ਵਾਰ ਮੈਂ ਤੁਹਾਨੂੰ ਬਿਲਕੁਲ ਕਲੋਜ਼ ਤੋਂ ਵੀ ਦਿਖਾ ਦੇਣੀ ਹੈ ਜੀ। ਖਾਦੀ ਸਿਲਕ ਫੈਬਰਿਕ ਦੇ ਉੱਪਰ ਇਹ ਵਾਲਾ ਵਰਕ ਹੋਇਆ, ਬਹੁਤ ਹੀ ਸੋਹਣਾ ਵਰਕ ਹੈ। ਅਗਰ ਕੋਈ ਮੇਰੀ ਭੈਣ ਹੈਂਡ ਦਾ ਟੱਚ ਦਵਾਉਣਾ ਚਾਹੁੰਦੇ ਨੇ, ਇਹਦੇ ਉੱਪਰ ਥੋੜਾ ਬਹੁਤਾ ਹੈਂਡ ਦਾ ਟੱਚ ਵੀ ਦਵਾ ਸਕਦੇ ਹੋ। ਅਗਰ ਤੁਸੀਂ ਵਿਦਆਊਟ ਹੈਂਡ ਟੱਚ ਲੈਣਾ ਚਾਹੁੰਦੇ ਹੋ, ਵਿਦਆਊਟ ਹੈਂਡ ਟੱਚ ਵੀ ਲੈ ਸਕਦੇ ਹੋ। ਖਾਦੀ ਸਿਲਕ ਫੈਬਰਿਕ ਦੇ ਉੱਪਰ ਵਾਈਟ ਫੈਬਰਿਕ ਲੈ ਕੇ ਆਪਾਂ ਨੇ ਇਹ ਵਾਲਾ ਫੈਬਰਿਕ ਹੈ ਜਿਹੜਾ ਡਾਈ ਕਰਵਾਇਆ ਹੋਇਆ ਜੀ। ਸ਼ਰਟ ਦੀ ਫਰੰਟ ਬੈਕ ਪੌਂਚੇ ਬਾਹਾਂ ਦੇ ਵਰਕ ਕੀਤਾ ਹੋਇਆ ਹੈਗਾ। ਸੋ ਜਿਹੜਾ ਇਹਦਾ ਪ੍ਰਾਈਸ ਹੈ ਸਿਰਫ 1700 ਰੁਪਏ ਦੇ ਵਿੱਚ ਰੈਡੀ ਟੂ ਡਿਸਪੈਚ ਹੈ ਜੀ। ਆਹ ਜਿੱਦਾਂ ਤੁਸੀਂ ਦੇਖ ਸਕਦੇ ਹੋ, ਪੌਂਚੇ ਆ ਗਏ, ਉਧਰ ਬਾਹਾਂ ਆ ਗਈਆਂ, ਸਾਰਾ ਵਰਕ ਹੈ ਜਿਹੜਾ ਕੀਤਾ। ਇਹਦੇ ਵਿੱਚ ਆਪਣੇ ਕੋਲ ਟੂ ਸੂਟ ਪਏ ਨੇ। ਇੱਕ ਸੂਟ ਇਹ ਵਾਲਾ ਆ ਗਿਆ ਜੀ, ਇੱਕ ਸੂਟ ਆਪਣਾ ਆ ਗਿਆ ਜੀ ਇਹ ਵਾਲਾ।
ਇਹ ਵਾਲਾ ਸੂਟ ਆ ਗਿਆ। ਇਹ ਵੀ ਸੇਮ ਵਰਕ ਆ, ਸੇਮ ਫੈਬਰਿਕ ਆ, ਸੇਮ ਕਲਰ, ਸਭ ਕੁਝ ਸੇਮ ਹੀ ਰੈਡੀ ਹੋਇਆ ਹੋਇਆ। ਅਗਰ ਕਿਸੇ ਨੂੰ ਕੋਈ ਵੀ ਸੂਟ ਇਹਨਾਂ ਚੋਂ ਲੱਗਦਾ ਵੀ ਅਸੀਂ ਲੈਣਾ ਗਾ, ਹਨਾ, ਸਾਰੇ ਸੂਟ ਬਹੁਤ ਸੋਹਣੇ ਨੇ ਜੀ, ਤਾਂ ਤੁਸੀਂ ਮੇਰੇ ਦਿੱਤੇ ਗਏ ਨੰਬਰ ਦੇ ਉੱਪਰ 9855462231 ਵਾਲੇ ਨੰਬਰ ਦੇ ਉੱਪਰ ਸਕਰੀਨਸ਼ਾਟ ਆ ਜਿਹੜਾ ਤੁਸੀਂ ਸਾਨੂੰ ਭੇਜ ਸਕਦੇ ਹੋ। ਅਗਰ ਕਿਸੇ ਮੇਰੀ ਭੈਣ ਨੂੰ ਲੱਗਦਾ ਵੀ ਇਹ ਸੂਟ ਦੇ ਉੱਪਰ ਅਸੀਂ ਥੋੜਾ ਬਹੁਤਾ ਹੈਂਡ ਦਾ ਕੰਮ ਵੀ ਕਰਵਾਉਣਾ ਚਾਹੁੰਦੇ ਹਾਂ, ਤਾਂ ਬਿਲਕੁਲ ਜੀ ਤੁਸੀਂ ਹੈਂਡ ਦਾ ਕੰਮ ਕਰਵਾ ਸਕਦੇ ਹੋ। ਲਾਈਕ ਜਿੱਦਾਂ ਕਿ ਆਹ ਵਾਲੀਆਂ ਆਪਣੇ ਬੂਟ, ਜਿੱਦਾਂ ਕਿ ਆਹ ਵਾਲੀਆਂ ਪੱਤੀਆਂ ਬਣੀਆਂ ਹੋਈਆਂ ਨੇ, ਇਹਦੇ ਵਿੱਚ ਤੁਸੀਂ ਥੋੜਾ ਬਹੁਤਾ ਹੈਂਡ ਦਾ ਕੰਮ ਹੈ ਜਿਹੜਾ ਤੁਸੀਂ ਸਾਡੇ ਕੋਲੋਂ ਕਰਵਾ ਸਕਦੇ ਹੋ ਜੀ, ਕਿਉਂਕਿ ਅਸੀਂ ਸਾਰਾ ਕੰਮ ਆਪ ਹੀ ਕਰਨਾ ਹੁੰਦਾ ਭੈਣੋ। ਤੁਸੀਂ ਸਾਡੇ ਤੋਂ ਜਿਵੇਂ ਵੀ ਮਰਜ਼ੀ ਸੂਟ ਨੂੰ ਜਿੱਧਰ ਵੀ ਮਰਜ਼ੀ ਕਰਵਾ ਸਕਦੇ ਹੋ, ਹਨਾ। ਜੇ ਦੁਪੱਟਾ ਕੋਈ ਰੈਡੀ ਕਰਵਾਉਣਾ ਚਾਹੁੰਦੇ ਮੇਰੀ ਭੈਣ, ਦੁਪੱਟਾ ਵੀ ਸਾਡੇ ਕੋਲੋਂ ਰੈਡੀ ਕਰਵਾ ਸਕਦੇ ਨੇ। ਅਗਰ ਤੁਸੀਂ ਵਿਦਆਊਟ ਦੁਪੱਟਾ ਲੈਣਾ ਚਾਹੁੰਦੇ ਹੋ, ਵਿਦਆਊਟ ਦੁਪੱਟਾ ਵੀ ਲੈ ਸਕਦੇ ਹੋ ਜੀ। ਇੱਕ ਸੂਟ ਆਪਣਾ ਇਹ ਆ ਗਿਆ ਜੀ। ਇਹ ਤੀਆਂ ਜਾਂ ਜਾਗੋ ਤੇ ਪਾਉਣ ਨੂੰ ਬਹੁਤ ਹੀ ਸੋਹਣਾ ਸੂਟ ਆ। ਵਰਕ ਵੀ ਇਹ ਤੇ ਬਹੁਤ ਸੋਹਣਾ ਹੋਇਆ ਵਾ, ਤੁਸੀਂ ਦੇਖ ਸਕਦੇ ਹੋ। ਇੱਕ ਵਾਰ ਤੁਹਾਨੂੰ ਕਲੋਜ਼ ਤੋਂ ਵੀ ਸਾਰਾ ਵਰਕ ਚੈੱਕ ਕਰਵਾ ਦਾਂਗੇ। ਕਲਰ ਕੰਬੀਨੇਸ਼ਨ ਵੀ ਬਹੁਤ ਪਿਆਰਾ ਜੀ। ਇਹ ਆਪਣੇ ਪਿਓਰ ਕਾਟਨ ਦੇ ਸਟੱਫ ਦੇ ਉੱਪਰ ਰੈਡੀ ਕੀਤਾ ਹੋਇਆ ਹੈਗਾ ਇਹ ਵਾਲਾ ਸੂਟ। ਇਹਦੀਆਂ ਬਾਹਾਂ ਦੇ ਉੱਪਰ ਕੰਮ ਆ ਗਿਆ, ਸ਼ਰਟ ਦੀ ਫਰੰਟ ਦੇ ਉੱਪਰ ਕੰਮ ਕੀਤਾ ਹੋਇਆ ਹੈਗਾ। ਤੁਸੀਂ ਦੇਖ ਸਕਦੇ ਹੋ ਸਾਰੀ ਸ਼ਰਟ ਦੇ ਵਿੱਚ ਐਵੇਂ ਬੂਟੀ ਬਣੀ ਹੋਈ ਹੈ ਜੀ, ਬਾਹਾਂ ਦੇ ਉੱਪਰ ਵੀ ਕੰਮ ਕੀਤਾ ਹੋਇਆ ਹੈਗਾ। ਇਹਦਾ ਜਿਹੜਾ ਪ੍ਰਾਈਸ ਰਹੂਗਾ, ਸਿਰਫ ਆਪਾਂ ਡਿਸਕਾਊਂਟ ਦੇ ਉੱਪਰ ਲਗਾਇਆ ਹੋਇਆ ਜੀ, ਡਿਸਕਾਊਂਟ ਦੇ ਉੱਪਰ ਇਹਦਾ ਪ੍ਰਾਈਸ ਰਹੂਗਾ 1100 ਰੁਪਇਆ ਪ੍ਰਾਈਸ ਰਹੂਗਾ। ਇੱਕ ਵਾਰ ਮੈਂ ਤੁਹਾਨੂੰ ਬਿਲਕੁਲ ਕਲੋਜ਼ ਤੋਂ ਵੀ ਦੇਖ ਲਓ ਤੁਸੀਂ, ਲੱਗਿਆ ਹੋਇਆ ਵਰਕ ਬਹੁਤ ਸੋਹਣਾ ਆ ਰਿਹਾ, ਸੌਰੀ, ਫੁਲਕਾਰੀ ਦਾ ਕੰਮ ਹੋਇਆ ਹੋਇਆ, ਤੁਸੀਂ ਦੇਖ ਸਕਦੇ ਹੋਗੇ ਬਹੁਤ ਸਾਫ਼ ਸੁਥਰਾ ਜਿਹਾ ਕੰਮ ਕੀਤਾ ਹੋਇਆ ਹੈਗਾ। ਅਗਰ ਕਿਸੇ ਵੀ ਮੇਰੀ ਭੈਣ ਨੂੰ ਪਸੰਦ ਆਉਂਦਾ ਹੈਗਾ ਤਾਂ ਤੁਸੀਂ ਸਾਡੇ ਦਿੱਤੇ ਗਏ ਨੰਬਰ ਤੇ ਸਾਨੂੰ ਸਕਰੀਨਸ਼ਾਟ ਲੈ ਕੇ ਭੇਜ ਸਕਦੇ ਹੋ। ਸਾਰਿਆਂ ਦਾ ਪ੍ਰਾਈਸ ਵੀਰੇ ਮੈਂ ਵੀਡੀਓ ਦੇ ਵਿੱਚ ਹੀ ਮੈਂਸ਼ਨ ਕੀਤਾ ਹੁੰਦਾ ਹੈਗਾ, ਸੋ ਮੇਰੀ ਰਿਕੁਐਸਟ ਆ ਤੁਸੀਂ ਵੀਡੀਓ ਦੇ ਵਿੱਚ ਹੀ ਪ੍ਰਾਈਸ ਦੇਖ ਲਿਆ ਕਰੋ ਜੀ। ਇੱਕ ਸੂਟ ਆਪਾਂ ਨੇ ਇਹ ਵਾਲਾ ਰੈਡੀ ਕੀਤਾ ਗਾ। ਇਹ ਮੈਂ ਤੁਹਾਨੂੰ ਐਦਾਂ ਹੀ ਦਿਖਾ ਦਿੰਦੀ ਹਾਂ, ਲਗਾ ਕੇ ਸਮਝ ਨਹੀਂ ਲੱਗਣੀ ਹੈਗੀ। ਇਹ ਸੌਰੀ, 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 ਕਿੱਧਰ ਹੈ ਇਹਦਾ ਨੈਕ? ਆਹ ਸੀ। ਹਾਂਜੀ, ਇਹ ਵਾਲਾ ਜਿਹੜਾ ਤੁਸੀਂ ਦੇਖ ਸਕਦੇ ਹੋ ਸਿਮਰ ਦਾ ਸਟੱਫ ਆ, ਕਲਰ ਬਹੁਤ ਪਿਆਰਾ ਕਲਰ ਹੈਗਾ। ਸਿਮਰ ਦੇ ਸਟੱਫ ਦੇ ਉੱਪਰ ਤਿੱਲੇ ਦੇ ਨਾਲ ਇਹ ਵਾਲਾ ਨੈਕ ਦਾ ਕੰਮ ਹੋਇਆ ਹੋਇਆ ਹੈਗਾ। ਇੱਕ ਵਾਰ ਮੈਂ ਤੁਹਾਨੂੰ ਨੈਕ ਆਪਣੇ ਵੀ ਲਗਾ ਕੇ ਦਿਖਾ ਦਾਂਗੀ, ਕਿਉਂਕਿ ਫਿਰ ਇਦਾਂ ਸੀ ਨਾ ਬਾਹਾਂ ਦਾ ਕੰਮ ਨਹੀਂ ਦਿਖਾਇਆ ਜਾਂਦਾ ਜੀ। ਬਾਹਾਂ ਫੁੱਲ ਹੈਵੀ ਬਾਹਾਂ ਬਣੀਆਂ ਹੋਈਆਂ ਨੇ ਇਹਦੀਆਂ, ਤੁਸੀਂ ਦੇਖ ਸਕਦੇ ਹੋ। ਫੁੱਲ ਹੈਵੀ ਬਾਜੂ ਦਾ ਕੰਮ ਹੋਇਆ ਹੋਇਆ ਹੈਗਾ। ਸੇਮ ਹੀ ਵਰਕ ਆ ਜਿਹੜਾ ਆਪਾਂ ਨੇ ਪੌਂਚਿਆਂ ਦੇ ਉੱਪਰ ਕੀਤਾ ਹੋਇਆ ਜੀ। ਪੌਂਚਿਆਂ ਦਾ ਕੰਮ ਵੀ ਤੁਸੀਂ ਦੇਖ ਸਕਦੇ ਹੋ। ਇਹ ਵਾਲਾ ਬਹੁਤ ਹੀ ਸੋਹਣਾ ਬਣ ਕੇ ਇਹ ਵਾਲਾ ਸੂਟ ਜਿਹੜਾ ਰੈਡੀ ਹੋਇਆ। ਸਿਮਰ ਦਾ ਸਟੱਫ, ਓਰੀਜਨਲ ਸਿਮਰ ਦਾ ਸਟੱਫ, ਮੇਰੀਆਂ ਭੈਣਾਂ ਨੂੰ ਕਈਆਂ ਨੂੰ ਤਾਂ ਪਤਾ ਹੋਣਾ ਵੀ ਕਿੰਨੇ ਪ੍ਰਾਈਸ ਦੇ ਵਿੱਚ ਆਉਂਦਾ ਹੈਗਾ। ਤੇ ਮੈਂ ਤੁਹਾਨੂੰ ਇੱਕ ਵਾਰ ਇਹ ਆਪਣੇ ਲਗਾ ਕੇ ਵੀ ਦਿਖਾ ਦਿੰਦੀ ਹਾਂ ਵੀ ਕਿਵੇਂ ਹੁਣ ਮੈਨੂੰ ਨੈਕ ਲੱਗੂਗਾ ਇਹਦਾ। ਇੱਕ ਸੈਕਿੰਡ।
ਸਹੀ ਥੋੜਾ ਜਿਹਾ ਜੀ।
ਹਾਂਜੀ।
ਹਾਂਜੀ, ਐਦਾਂ ਤੁਸੀਂ ਦੇਖੋ ਨੈਕ ਬਣਾ ਸਕਦੇ ਹੋ। ਇਹਨੂੰ ਸ਼ਾਰਟ ਲੈਂਥ ਦੇ ਵਿੱਚ ਬਣਾਉਣਾ, ਤੁਸੀਂ ਸ਼ਾਰਟ 'ਚ ਵੀ ਬਣਾ ਸਕਦੇ ਹੋ, ਅਗਰ ਲੌਂਗ ਦੇ ਵਿੱਚ ਬਣਾਉਣਾ, ਲੌਂਗ ਦੇ ਵਿੱਚ ਵੀ ਬਣਾ ਸਕਦੇ ਹੋ, ਕਿਉਂਕਿ ਇਹਦੇ ਨੀਚੇ ਘੇਰੇ ਦੇ ਉੱਪਰ ਕੰਮ ਨਹੀਂ ਹੋਇਆ ਹੈਗਾ। ਸੋ ਆਪਣੇ ਨੈਕ ਉੱਪਰਲੀ ਸਾਈਡ ਤੋਂ ਨੀਚੇ ਵਾਲੀ ਸਾਈਡ ਤੱਕ ਵੱਲੋਂ ਕੱਢਿਆ ਹੋਇਆ। ਸੋ ਆਪਾਂ ਜਿੰਨੀ ਮਰਜ਼ੀ ਲੈਂਥ ਇਹਦੀ ਰੱਖ ਸਕਦੇ ਹਾਂ। ਬਾਹਾਂ ਇਹਦੀਆਂ ਬਹੁਤ ਹੀ ਸੋਹਣੀਆਂ ਹੈਵੀ ਬਾਜੂ ਬਣਦੀਆਂ ਨੇ ਜੀ। ਬਾਜੂ ਬਹੁਤ ਹੀ ਪਿਆਰੀਆਂ ਹੈਵੀ ਬਾਜੂ ਬਣਨਗੀਆਂ, ਤੁਸੀਂ ਦੇਖ ਸਕਦੇ ਹੋ। ਬਹੁਤ ਹੀ ਸੋਹਣਾ ਬਾਹਾਂ ਦੇ ਉੱਪਰ ਵੀ ਕੰਮ ਹੋਇਆ ਹੈ। ਸੋ ਇਹ ਸੂਟ ਆਪਣੇ ਕੋਲ ਸਿਰਫ 1700 ਰੁਪਏ ਦੇ ਵਿੱਚ ਰੈਡੀ ਟੂ ਡਿਸਪੈਚ ਆ, ਸਿਰਫ ਓਨਲੀ ਔਨ 1700 ਰੁਪਏ ਜੀ। ਸਿਮਰ ਦਾ ਫੈਬਰਿਕ ਆ, ਕਲਰ ਵੀ ਬਹੁਤ ਪਿਆਰਾ, ਤਿੱਲੇ ਦੇ ਨਾਲ ਸਾਰਾ ਕੰਮ ਹੋਇਆ ਹੋਇਆ ਹੈਗਾ। ਇਹ ਸੂਟ ਵੀ ਆਪਣੇ ਕੋਲੇ ਰੈਡੀ ਟੂ ਡਿਸਪੈਚ ਆ। ਅਗਰ ਕੋਈ ਮੇਰੀ ਭੈਣ, ਕਈ ਭੈਣਾਂ ਦੇ ਮੈਨੂੰ ਮੈਸੇਜ ਆਉਂਦੇ, ਤੁਸੀਂ ਦੁਪੱਟਾ ਨਹੀਂ ਰੈਡੀ ਕਰਦੇ। ਬਿਲਕੁਲ ਜੀ, ਅਸੀਂ ਦੁਪੱਟਾ ਰੈਡੀ ਕਰਦੇ ਹਾਂ, ਕਿਉਂਕਿ ਅਸੀਂ ਹੁਣ ਦੁਪੱਟੇ ਨਾਲ ਡਾਈ ਕਰਵਾ ਕੇ ਤਾਂ ਨਹੀਂ ਰੱਖਦੇ ਹੈਗੇ। ਕਈ ਭੈਣਾਂ ਕਹਿੰਦੀਆਂ ਨੇ ਸਾਨੂੰ ਵਿਦਆਊਟ ਦੁਪੱਟਾ ਜਿਹੜਾ ਸੂਟ ਚਾਹੀਦਾ ਗਾ, ਫਿਰ ਉਹ ਸਾਨੂੰ ਦੁਪੱਟਾ ਤਾਰਨਾ ਪੈਂਦਾ। ਫਿਰ ਜਦੋਂ ਭੈਣਾਂ ਕਹਿੰਦੀਆਂ ਨੇ ਵੀ ਅਸੀਂ ਵਿਦ ਦੁਪੱਟਾ ਲੈਣਾ, ਅਸੀਂ ਤਾਂ ਟਾਈਮ ਤੇ ਐਟ ਏ ਟਾਈਮ ਤੇ ਜਿਹੜਾ ਦੁਪੱਟਾ ਉਹਨਾਂ ਨੂੰ ਰੈਡੀ ਕਰਵਾ ਕੇ ਦੇ ਦਾਂਗੇ ਜੀ, ਕਿਉਂਕਿ ਦੁਪੱਟਾ ਵੀਰੇ ਡਾਈ ਹੋਣਾ ਹੁੰਦਾ ਗਾ, ਉਹ ਇੱਕ ਦਿਨ ਦਾ ਕੰਮ ਮਸਾਂ ਹੁੰਦਾ ਗਾ। ਇੱਕ ਆਪਣਾ ਇਹ ਵਾਲਾ ਆਰਟੀਕਲ ਇਸ ਵਾਰ ਆਪਾਂ ਨੇ ਮਸਲੀਨ ਦੇ ਉੱਪਰ ਰੈਡੀ ਕੀਤਾ। ਕਲਰ ਆਪਾਂ ਨੇ ਜਿਹੜਾ ਸੇਮ ਹੀ ਰੱਖਿਆ ਹਰ ਵਾਰ ਦੀ ਤਰ੍ਹਾਂ। ਵੀ ਸ਼ੇਪ ਨੈਕ ਬਣਿਆ ਹੋਇਆ ਜੀ, ਬਹੁਤ ਹੀ ਸੋਹਣੇ ਪੈਨਲ ਗਏ ਹੋਏ ਨੇ। ਇਹਦੀਆਂ ਵੀ ਬਾਹਾਂ ਬਹੁਤ ਸੋਹਣੀਆਂ ਹੈਵੀ ਬਾਹਾਂ ਬਣੀਆਂ ਹੋਈਆਂ ਨੇ। ਬਾਜੂ ਤੁਸੀਂ ਦੇਖ ਸਕਦੇ ਹੋ, ਇਹ ਵਾਲਾ ਕੰਮ ਬਾਜੂ ਦੇ ਉੱਪਰ ਹੋਇਆ ਹੋਇਆ, ਸੇਮ ਹੀ ਕੰਮ ਹੈ ਜਿਹੜਾ ਪੌਂਚਿਆਂ ਦੇ ਉੱਪਰ ਕੀਤਾ ਹੋਇਆ ਜੀ। ਇਹ ਵਾਲਾ ਵਰਕ ਬਾਜੂ ਦੇ ਉੱਪਰ ਵੀ ਕੀਤਾ ਹੋਇਆ, ਪੌਂਚਿਆਂ ਦੇ ਉੱਪਰ ਵੀ ਕੀਤਾ ਹੋਇਆ। ਵੀ ਸ਼ੇਪ ਨੈਕ ਬਣਿਆ ਹੋਇਆ ਜੀ, ਤੁਸੀਂ ਨੈਕ ਨੂੰ ਦੇਖ ਸਕਦੇ ਹੋ, ਬਹੁਤ ਹੀ ਪਿਆਰਾ ਨੈਕ ਆ, ਬੋਥ ਸਾਈਡ ਤੇ ਪੈਨਲ ਜਾਂਦੇ ਨੇ। ਇਹ ਆਪਣਾ ਆਰਟੀਕਲ ਲਾਸਟ ਈਅਰ ਬਹੁਤ ਹਿੱਟ ਰਿਹਾ ਹੈਗਾ, ਇਸ ਵਾਰ ਵੀ ਆਪਣਾ ਆਰਟੀਕਲ ਇਹ ਵਾਲਾ ਬਹੁਤ ਸੇਲ ਹੋਇਆਗਾ। ਇਹ ਆਪਣੇ ਕੋਲੇ ਲਾਸਟ ਸੂਟ ਹੀ ਰਹਿੰਦਾ ਗਾ, ਰੈਡੀ ਟੂ ਡਿਸਪੈਚ ਆ, ਮਸਲੀਨ ਦਾ ਫੈਬਰਿਕ ਆ। ਕਈ ਮੇਰੇ ਭੈਣਾਂ ਦੇ ਸਾਨੂੰ ਮੈਸੇਜ ਆਉਂਦੇ ਹੁੰਦੇ ਨੇ, ਮਸਲੀਨ ਜੀ ਚੁਭਣ ਵਾਲੀ ਆ। ਬਿਲਕੁਲ ਵੀ ਨਹੀਂ ਭੈਣੋ, ਚੁਭਣ ਵਾਲੀ ਬਿਲਕੁਲ ਵੀ ਨਹੀਂ। ਤੁਸੀਂ ਦੇਖ ਸਕਦੇ ਹੋ, ਇੱਕ ਵਾਰ ਮੈਂ ਤੁਹਾਨੂੰ ਦਿਖਾ ਦਿੰਦੀ ਹਾਂ ਜੀ। ਜਿਹੜੀ ਚੁਭਣ ਵਾਲੀ ਹੁੰਦੀ ਹੈ ਨਾ, ਉਹਦੇ ਇੱਥੋਂ ਹੀ ਪਤਾ ਚੱਲ ਜਾਂਦਾ। ਜਿਹੜੀ ਆਹ ਉਰੇ ਤਾਰ ਪਾਈ ਹੁੰਦੀ ਹੈ ਜੀ, ਇਹ ਬਿਲਕੁਲ ਵੀ ਨਹੀਂ ਚੁਭਦੀ। ਬਿਲਕੁਲ ਕਾਟਨ ਟੱਚ ਦੇ ਵਿੱਚ ਮਸਲੀਨ ਹੈਗੀ, ਤੁਸੀਂ ਦੇਖ ਸਕਦੇ ਹੋ ਫੈਬਰਿਕ ਬਹੁਤ ਸੋਹਣਾ। ਅਗਰ ਕੋਈ ਮੇਰੀ ਭੈਣ ਲਾਈਨਿੰਗ ਲਗਵਾਉਣਾ ਚਾਹੁੰਦੇ ਨੇ, ਲਾਈਨਿੰਗ ਲਗਵਾ ਸਕਦੇ ਨੇ। ਅਗਰ ਕੋਈ ਵਿਦਆਊਟ ਲਾਈਨਿੰਗ ਬਣਾਉਣਾ ਚਾਹੁੰਦੇ ਨੇ, ਵਿਦਆਊਟ ਲਾਈਨਿੰਗ ਬਣਵਾ ਸਕਦੇ ਨੇ। ਇਹਦਾ ਜਿਹੜਾ ਪ੍ਰਾਈਸ ਹੈਗਾ ਗਾ, ਸਿਰਫ 1200 ਰੁਪਏ ਦੇ ਵਿੱਚ ਸੂਟ ਰੈਡੀ ਟੂ ਡਿਸਪੈਚ ਆ। ਮਸਲੀਨ ਦਾ ਫੈਬਰਿਕ ਆ ਜਿਹੜਾ ਆਪਾਂ ਨੇ ਵਧੀਆ ਯੂਜ਼ ਕੀਤਾ ਹੋਇਆ ਜੀ, ਕਿਉਂਕਿ ਸੇਮ ਸੂਟ ਆ ਜਿਹੜਾ ਘੱਟ ਪ੍ਰਾਈਸ ਦੇ ਵਿੱਚ ਵੀ ਰੈਡੀ ਹੋ ਜਾਂਦਾ। ਉਹ ਕੀ ਹੁੰਦਾ, ਫੈਬਰਿਕ ਉਹੀ ਆ, ਫਿਰ ਜਿਹੜੀ ਮਸਲੀਨ ਕਹਿੰਦੇ ਨੇ ਚੁਭਦੀ ਆ, ਉਹ ਯੂਜ਼ ਹੋ ਜਾਂਦੀ ਆ, ਜਾਂ ਕਾਟਨ ਜਿਹੜੀ ਨਾਰਮਲ ਹੁੰਦੀ ਹੈ ਜੀ, ਉਹਦੇ ਵਿੱਚ ਜੇ ਆਪਾਂ ਰੈਡੀ ਕਰਦੇ ਆ, ਉਹਦੇ ਵਿੱਚ ਰੈਡੀ ਕਰਕੇ 7-800 ਰੁਪਏ ਦੇ ਵਿੱਚ ਜਿਹੜਾ ਸੂਟ ਆ ਤਿਆਰ ਹੋ ਜਾਂਦਾ ਜੀ। ਬਟ ਉਹਦਾ ਕੀ ਆ, ਅਸੀਂ ਉਹਦੇ ਤੇ ਕਿਉਂ ਨਹੀਂ ਕਰਦੇ, ਉਹਦਾ ਰੀਜ਼ਨ ਇਹ ਹੈ ਜੀ, ਕਿਉਂਕਿ ਜਦੋਂ ਆਪਾਂ ਵਰਕ ਹੀ ਕਰਨ ਲੱਗੇ ਆ ਹਨਾ, ਫਿਰ ਥੋੜਾ ਜਿਹਾ ਸਟੱਫ ਵੀ ਵਧੀਆ ਲਗਾਓ, ਕਿਉਂਕਿ ਜਦੋਂ ਆਪਾਂ ਵਰਕ ਦਾ ਪ੍ਰਾਈਸ ਲੈ ਲੈਣੇ ਆ ਜੀ, ਸਟੱਫ ਥੋੜਾ ਜਿਹਾ ਫਿਰ ਨਾਰਮਲ ਜਿਹਾ ਹੋਵੇ ਨਾ, ਫਿਰ ਉਹ ਬਾਅਦ ਦੇ ਵਿੱਚ ਸੂਟ ਵੀਅਰ ਵੀ ਨਹੀਂ ਹੁੰਦਾ। ਕਈ ਭੈਣਾਂ ਕਹਿੰਦੇ ਨੇ, ਜਿਵੇਂ ਮੈਂ ਤੁਹਾਨੂੰ ਪਹਿਲਾਂ ਵੀ ਦੱਸਿਆ ਵੀ ਚੁੱਭਦਾ ਹੈਗਾ ਸਾਡੇ ਫੈਬਰਿਕ, ਉਹ ਮਸਲੀਨ ਦਾ ਫੈਬਰਿਕ ਫਿਰ ਬਾਅਦ ਚ ਪੈਂਦਾ ਨਹੀਂ, ਫਿਰ ਵਰਕ ਕਰਵਾਉਣ ਦਾ ਵੀ ਕੋਈ ਫਾਇਦਾ ਨਹੀਂ ਰਹਿੰਦਾ। ਇਸ ਲਈ ਆਪਾਂ ਨੇ ਮਸਲੀਨ ਹੈ ਜਿਹੜੀ ਬਿਲਕੁਲ ਸੌਫਟ ਵਾਲੀ ਲਗਾਈ ਹੋਈ ਹੈਗੀ, ਕੋਈ ਚੁੱਭਦਾ ਨਹੀਂ, ਕੋਈ ਕੰਪਲੇਂਟ ਨਹੀਂ ਆਈ। ਆਪਾਂ ਨੇ ਬਹੁਤ ਸੇਲ ਕੀਤੀ, ਆਪਣੇ ਲਈ ਹਜੇ ਤੱਕ ਸਿੰਗਲ ਟਾਈਮ ਵੀ ਇਹਦੀ ਕੋਈ ਕੰਪਲੇਂਟ ਨਹੀਂ ਆਈ ਜੀ। ਇਹ ਵਾਲਾ ਸੂਟ ਭੈਣੋ ਆਪਾਂ ਲਾਸਟ ਵੀਡੀਓ ਦੇ ਵਿੱਚ ਵੀ ਅਪਲੋਡ ਕੀਤਾ ਸੀ ਜੀ। ਏਕੇ ਟੈਕਸ ਦਾ ਸਟੱਫ ਸੀਗਾ। ਮੇਰੀਆਂ ਭੈਣਾਂ ਦੇ ਬਹੁਤ ਮੈਸੇਜ ਆ ਰਹੇ ਸੀ ਸਾਨੂੰ ਵੀ ਤੁਸੀਂ ਇਹਨੂੰ ਓਪਨ ਕਰਕੇ ਦਿਖਾਓ ਜੀ, ਸਾਨੂੰ ਪਤਾ ਨਹੀਂ ਚੱਲ ਰਿਹਾ ਕਿਵੇਂ ਡਿਜ਼ਾਈਨ ਬਣਦਾ ਹੈਗਾ। ਇਸ ਵਾਰ ਆਪਾਂ ਭੈਣ ਓਪਨ ਕਰਕੇ ਦਿਖਾਤਾ ਜੀ ਕਿਵੇਂ ਡਿਜ਼ਾਈਨ ਬਣਦਾ। ਇਹ ਐਵੇਂ ਡਿਜ਼ਾਈਨ ਬਣਦਾ, ਤੁਸੀਂ ਦੇਖ ਲਓ ਜੀ। ਏਕੇ ਟੈਕਸ ਦਾ ਸਟੱਫ ਆ। ਲਾਸਟ ਟਾਈਮ ਵੀ ਮੈਂ ਤੁਹਾਨੂੰ ਦੱਸਿਆ ਸੀ ਜਿਵੇਂ ਵੀ ਇਹ 4.5 ਮੀਟਰ ਕੱਪੜੇ ਦੇ ਵਿੱਚ, ਅਪਰੋਕਸੀਮੇਟਲੀ 4.75 ਮੀਟਰ ਕੱਪੜੇ ਦੇ ਵਿੱਚ ਰੈਡੀ ਕੀਤਾ ਹੋਇਆ ਹੈਗਾ। ਸੋ ਓਪਨ ਕਰਕੇ ਇਸ ਵਾਰ ਆਪਾਂ ਨੇ ਦਿਖਾਤਾ। ਇਹ ਇਸ ਨੂੰ ਬੋਥ ਸਾਈਡ ਤੇ ਪੈਨਲ ਬਣਦੇ ਨੇ ਤੇ ਆਲੇ ਦੁਆਲੇ ਜਿਹੜੇ ਇਹਦਾ ਵਰਕ ਕੀਤਾ ਹੋਇਆ ਜੀ। ਫੈਬਰਿਕ ਜਿਹੜਾ ਹੈਗਾ ਵੀਰੇ ਏਕੇ ਟੈਕਸ ਦਾ ਹੀ ਹੈ ਜੀ। ਆਪਾਂ ਨੇ ਏਕੇ ਟੈਕਸ ਦਾ ਕਿਹਾ ਤਾਂ ਏਕੇ ਟੈਕਸ ਦਾ ਹੀ ਹੋਊਗਾ ਜੀ। ਤੁਸੀਂ ਦੇਖ ਸਕਦੇ ਹੋਗੇ ਕਲਰ ਵੀ ਬਹੁਤ ਪਿਆਰਾ ਕਲਰ ਹੈਗਾ ਇਹਦਾ, ਜਿਹਨੂੰ ਆਪਾਂ ਮੋਰ ਪੰਖੀਆ ਜਿਹਾ ਕਲਰ ਬੋਲਦੇ ਨੇ, ਉਹ ਵਾਲਾ ਕਲਰ ਆ। ਬਾਹਾਂ ਦੇ ਉੱਪਰ ਵੀ ਇਹਦਾ ਕੰਮ ਹੋਇਆ ਹੋਇਆ ਜੀ। ਇਹ ਵਾਲਾ ਕੰਮ ਦੇਖ ਸਕਦੇ ਹੋ, ਇਹ ਵਾਲਾ ਕੰਮ ਪੌਂਚਿਆਂ ਦਾ ਵਰਕ ਕੀਤਾ ਹੋਇਆ ਹੈਗਾ। ਬਾਹਾਂ ਦੇ ਉੱਪਰ ਵੀ ਜਿਹੜਾ ਇਹਦੇ ਵਰਕ ਹੋਇਆ, ਬਾਹਾਂ ਦਾ ਵਰਕ ਵੀ ਮੈਂ ਤੁਹਾਨੂੰ ਵੀਡੀਓ ਦੇ ਵਿੱਚ ਹੀ ਦਿਖਾ ਦੇਣੀ ਹੈ ਜੀ। ਆ ਗਿਆ ਜੀ, ਇਹ ਬਾਹਾਂ ਦੇ ਉੱਪਰ ਕੰਮ ਹੋਇਆ ਹੋਇਆ। ਸਿਰਫ ਇਹ ਵਾਲਾ ਸੂਟ ਹੈ ਜਿਹੜਾ ਆਪਣਾ 999 ਰੁਪਏ ਦੇ ਵਿੱਚ ਰੈਡੀ ਟੂ ਡਿਸਪੈਚ ਆ। ਅਗਰ ਮੇਰੀ ਕਿਸੇ ਵੀ ਭੈਣ ਨੂੰ ਇਹ ਵਾਲਾ ਸੂਟ ਹੈ ਜਿਹੜਾ ਸਾਡੇ ਕੋਲੋਂ ਪਸੰਦ ਆਉਂਦਾ ਗਾ ਤਾਂ ਤੁਸੀਂ ਸਾਡੇ ਦਿੱਤੇ ਗਏ ਨੰਬਰ ਤੇ ਸਕਰੀਨਸ਼ਾਟ ਲੈ ਕੇ ਭੇਜ ਸਕਦੇ ਹੋ। ਆਪਣੇ ਕੋਲੇ ਲਾਸਟ ਸੂਟ ਆ ਜਿਹੜਾ ਜੀ ਐਸਕੇ ਦੀ ਕੋਰਲ ਸਿਲਕ ਦੇ ਉੱਪਰ ਰੈਡੀ ਕੀਤਾ ਹੈ। ਕੱਪੜਾ ਬਹੁਤ ਸੋਹਣਾ ਕੱਪੜਾ, ਮੈਂ ਤੁਹਾਨੂੰ ਇੱਕ ਵਾਰ ਪਹਿਲਾਂ ਹੀ ਕਲੋਜ਼ ਤੋਂ ਦਿਖਾ ਦੇਣੀ। ਇੱਕ ਵਾਰ ਰਵੀ ਕੱਪੜਾ ਦਿਖਾਈ ਯਾ। ਕੱਪੜਾ ਜਿਹੜਾ ਹੈਗਾ ਜੀ ਤੁਸੀਂ ਦੇਖ ਸਕਦੇ ਹੋ, ਬਹੁਤ ਹੀ ਸੋਹਣਾ ਕੱਪੜਾ, ਕਲਰ ਵੀ ਬਹੁਤ ਪਿਆਰਾ ਹੈਗਾ। ਕੈਮਰੇ ਦੇ ਵਿੱਚ ਥੋੜਾ ਜਿਹਾ ਹੋਰ ਕਲਰ ਆ ਰਿਹਾ ਜੀ ਇਹਦਾ ਨਾ ਜਿਹੜਾ ਘੇਰਾ, ਸੌਰੀ, ਹਾਂਜੀ, ਇਹ ਇਹਦੀਆਂ ਬਾਹਾਂ ਤੇ ਪੌਂਚੇ ਵਰਕ ਕੀਤੇ ਹੋਏ ਨੇ, ਪੈਚ ਲਗਾ ਕੇ ਹੀ ਕੰਮ ਹੋਇਆ ਹੈ, ਤੁਸੀਂ ਦੇਖ ਸਕਦੇ ਹੋ। ਘੇਰਾ ਵੀ ਮੈਂ ਤੁਹਾਨੂੰ ਦਿਖਾ ਦਿੰਦੀ ਹਾਂ ਜੀ ਇੱਕ ਵਾਰ ਆ ਸੀ। ਹਾਂਜੀ, ਇਹ ਵਾਲਾ ਘੇਰੇ ਦੇ ਉੱਪਰ ਕੰਮ ਹੋਇਆ ਹੈ। ਇਹ ਸੂਟ ਵੀ ਆਪਣਾ ਰੈਡੀ ਟੂ ਡਿਸਪੈਚ ਹੈ। ਇਹ ਵਾਲਾ ਘੇਰਾ ਆ ਗਿਆ, ਕਲਰ ਬਹੁਤ ਪਿਆਰਾ ਕਲਰ ਆ, ਥੋੜਾ ਜਿਹਾ ਕੈਮਰੇ ਦੇ ਵਿੱਚ ਜਿਹੜਾ ਲਾਈਟ ਕਲਰ ਆ ਰਿਹਾ। ਇਹ ਵਾਲਾ ਜਿਹੜਾ ਹੈਗਾ ਜੀ ਬਾਹਾਂ ਦੇ ਉੱਪਰ ਕੰਮ ਹੋਇਆ ਹੋਇਆ ਤੇ ਨਾਲ ਹੀ ਪੌਂਚਿਆਂ ਦੇ ਉੱਪਰ ਜਿਹੜਾ ਕੰਮ ਹੋਇਆ ਹੋਇਆ। ਅਗਰ ਤੁਹਾਨੂੰ ਇਹਨਾਂ ਚੋਂ ਕੋਈ ਵੀ ਸੂਟ ਲੈਣਾ ਹੈਗਾ ਤਾਂ ਤੁਸੀਂ ਸਾਡੇ ਦਿੱਤੇ ਗਏ ਨੰਬਰ ਦੇ ਉੱਪਰ ਸਕਰੀਨਸ਼ਾਟ ਲੈ ਕੇ ਭੇਜ ਸਕਦੇ ਹੋ। ਮੇਰਾ ਕੰਟੈਕਟ ਨੰਬਰ 9855462231 ਵਾਲੇ ਨੰਬਰ ਤੁਸੀਂ ਸਾਨੂੰ WhatsApp message ਵੀ ਕਰ ਸਕਦੇ ਹੋ, ਕਾਲ ਵੀ ਕਰ ਸਕਦੇ ਹੋ। 8360543196 ਵਾਲਾ ਵੀ ਮੇਰਾ ਹੀ ਨੰਬਰ ਹੈ ਜੀ। ਇਹ ਮਸ਼ੀਨਾਂ ਦੇ ਉੱਪਰ ਫੋਨ ਆਉਂਦਾ ਗਾ ਤਾਂ ਕਰਕੇ ਤੇ ਕਾਲ ਜਿਹੜੀ ਹੈ ਬਹੁਤ ਘੱਟ ਅਟੈਂਡ ਕੀਤੀ ਜਾਂਦੀ ਹੈ ਜੀ, ਤਾਂ ਮੈਸੇਜ ਦਾ ਰਿਪਲਾਈ ਵੀ ਬਹੁਤ ਘੱਟ ਹੁੰਦਾ ਗਾ। ਤਾਂ ਤੁਸੀਂ 9855462223 ਵਾਲੇ ਨੰਬਰ ਤੇ ਕਾਲ ਕਰ ਸਕਦੇ ਹੋ ਜੀ। 9855462231 ਵਾਲੇ ਨੰਬਰ ਤੇ ਤੁਸੀਂ ਸਾਨੂੰ ਮੈਸੇਜ ਵੀ ਕਰ ਸਕਦੇ ਹੋ, ਕਾਲ ਵੀ ਕਰ ਸਕਦੇ ਹੋ। ਜਿਹੜਾ ਆਪਣੀ ਬੁਟੀਕ ਦਾ ਐਡਰੈਸ ਆ, ਕਈ ਮੇਰੀਆਂ ਭੈਣਾਂ ਪੁੱਛਦੀਆਂ ਹੁੰਦੀਆਂ ਨੇ ਬੁਟੀਕ ਦਾ ਐਡਰੈਸ ਕਿੱਥੇ ਹੈ ਜੀ। ਸਾਡੇ ਬੁਟੀਕ ਦਾ ਜਿਹੜਾ ਐਡਰੈਸ ਆ, ਗ੍ਰੇਸ ਸੈਲੂਨ ਦੇ ਨਾਲ ਵਾਲੀ ਜਿਹੜੀ ਗਲੀ ਆ, ਸਟਰੀਟ ਆ, ਟਰਨ ਹੁੰਦੀ ਹੈ ਜੀ, 4 ਨੰਬਰ ਗਲੀ ਹੈ, ਨਾਨਕਸਰ ਨਾਗਰਾ। ਜ਼ਿਆਦਾਤਰ ਭੈਣੋ ਅਸੀਂ ਕੰਮ ਆ ਜਿਹੜਾ ਆਰਡਰ ਦੇ ਉੱਪਰ ਹੀ ਕਰਦੇ ਆਂਗੇ। ਸੋ ਅਸੀਂ ਆਪਣਾ ਕੰਮ ਆ ਜਿਹੜਾ ਜ਼ਿਆਦਾ ਸਟਾਕ ਆ ਆਨਲਾਈਨ ਹੀ ਭੇਜਦੇ ਆ, ਆਫਲਾਈਨ ਆ ਜਿਹੜਾ ਜੇ ਕੋਈ ਮੇਰੀ ਭੈਣ ਫਿਰ ਵੀ ਆਉਣਾ ਚਾਹੁੰਦੇ ਨੇ ਤਾਂ ਕੋਈ ਗੱਲ ਨਹੀਂ, ਤੁਸੀਂ ਸਾਡੇ ਬੁਟੀਕ ਤੇ ਆ ਕੇ ਦੇਖ ਸਕਦੇ ਹੋ। ਮੋਸਟਲੀ ਜਿੰਨੀਆਂ ਵੀ ਆਪਾਂ ਵੀਡੀਓ ਅਪਲੋਡ ਕਰਦੇ ਹਾਂ ਜੀ, ਉਹ ਨਾਲ ਦੀ ਨਾਲ ਆਪਣਾ ਜਿਹੜਾ ਸਾਰਾ ਸਟਾਕ ਆ ਸੋਲਡ ਆਊਟ ਹੋ ਜਾਂਦਾ ਜੀ। ਉਹਦੇ ਵਿੱਚ ਬਹੁਤ ਘੱਟ ਹੁੰਦਾ ਜਿਹੜਾ ਆਪਣੇ ਕੋਲੇ ਰਹਿੰਦਾ ਗਾ। ਤੇ ਜੇ ਕਿਸੇ ਮੇਰੀ ਭੈਣ ਨੇ ਆਪਣੀ ਪਿਛਲੀਆਂ ਵੀਡੀਓ ਦੇ ਵਿੱਚ ਕੋਈ ਵੀ ਸੂਟ ਆਪਣੇ ਕੋਲੋਂ ਰੈਡੀ ਕਰਵਾਉਣਾ ਹੁੰਦਾ ਜੀ, ਤਾਂ ਆਪਾਂ ਆਰਡਰ ਦੇ ਉੱਪਰ ਦੁਬਾਰਾ ਰੈਡੀ ਕਰ ਦਿੰਦੇ ਹਾਂ, ਚਾਹੇ ਉਹ ਹੈਂਡ ਵਰਕ ਦਾ ਹੋਵੇ, ਚਾਹੇ ਉਹ ਮਸ਼ੀਨ ਵਰਕ ਦਾ ਹੋਵੇ, ਚਾਹੇ ਉਹ ਪੇਂਟ ਦਾ ਸੂਟ ਹੋਵੇ ਜੀ। ਕੋਈ ਵੀ ਸੂਟ ਹੋਵੇ, ਆਪਾਂ ਆਰਡਰ ਦੇ ਉੱਪਰ ਦੁਬਾਰਾ ਰਿਪੀਟ ਦੇ ਉੱਪਰ ਰੈਡੀ ਕਰ ਦਿੰਦੇ ਹਾਂ। ਹੁਣ ਫੁੱਲ ਵੀਡੀਓ ਨੂੰ ਦੇਖਣ ਲਈ thank you ਜੀ। ਵੀਡੀਓ ਨੂੰ ਦੇਖਣ ਦੇ ਨਾਲ ਨਾਲ ਵੀਡੀਓ ਨੂੰ like, share, comment and video ਨੂੰ ਵੱਧ ਤੋਂ ਵੱਧ ਸ਼ੇਅਰ ਕਰਕੇ ਮੇਰੀਆਂ ਉਹਨਾਂ ਭੈਣਾਂ ਤੱਕ ਜ਼ਰੂਰ ਪਹੁੰਚਾਇਆ ਕਰੋ, ਜਿਹੜੀਆਂ ਕਿ ਆਪਣਾ ਘਰ ਤੋਂ ਬੈਠ ਕੇ ਕੰਮ ਸਟਾਰਟ ਕਰਨਾ ਚਾਹੁੰਦੇ ਨੇ। ਆਪਾਂ ਉਹਨਾਂ ਦੀ ਜ਼ਰੂਰ ਹੈਲਪ ਕਰਾਂਗੇ ਜੀ। ਸੋ ਸਾਡੇ ਨਾਲ ਕੰਟੈਕਟ ਕਰ ਸਕਦੇ ਨੇ ਦਿੱਤੇ ਗਏ ਨੰਬਰ ਤੇ। ਹੁਣ ਆਪਣੇ YouTube channel ਨੂੰ ਸਬਸਕ੍ਰਾਈਬ ਵੀ ਕਰ ਲਿਓ। ਫੁੱਲ ਵੀਡੀਓ ਨੂੰ ਦੇਖਣ ਲਈ thank you ਜੀ।